ਕੈਨੇਡਾ ਦੇ ਨਵੇਂ express entry draw ਦੇ ਨਤੀਜੇ ਐਲਾਨੇ ਗਏ ਨੇ, ਜਿਸ ਵਿੱਚ ਵਿਦੇਸ਼ੀ ਨਾਗਰਿਕਾਂ ਨੂੰ ਸਥਾਈ ਨਿਵਾਸ ਲਈ ਅਰਜ਼ੀਆਂ ਦੇਣ ਲਈ ਸੱਦਾ ਦਿੱਤਾ ਗਿਆ ਹੈ। 21 ਮਾਰਚ ਨੂੰ ਆਯੋਜਿਤ ਕੀਤੇ ਗਏ ਨਵੇਂ Canadian PR entry draw express entry system French ਭਾਸ਼ਾ ਦੀ ਮੁਹਾਰਤ ਦੇ ਲਈ ਸੀ। ਕੈਨੇਡਾ ਵਿੱਚ ਇਮੀਗ੍ਰੇਸ਼ਨ ਮਾਮਲਿਆਂ ਨੂੰ ਦੇਖਣ ਵਾਲੇ ਵਿਭਾਗ immigration refugee and citizenship IRCC ਨੇ ਇੱਕ ਨਵਾਂ express entry draw ਜਾਰੀ ਕੀਤਾ ਹੈ। ਜਿਹੜੇ ਉਮੀਦਵਾਰਾਂ ਲਈ ਨਵਾਂ express entry draw ਜਿਸ ਵਿੱਚ ਸ਼ਾਮਲ ਕੀਤੇ ਗਏ ਨੇ, ਉਹਨਾਂ ਕੋਲ ਸਥਾਈ ਨਿਵਾਸ ਕੈਨੇਡੀਅਨ ਪਰਮਾਨੈਂਟ ਰੈਜ਼ੀਡੈਂਸੀ PR ਅਰਜ਼ੀ ਜਮ੍ਹਾਂ ਕਰਾਉਣ ਦੇ ਲਈ 60 ਦਿਨ ਹੋਣਗੇ। ਜੇਕਰ ਆਖਰੀ ਮਿਤੀ ਖੁੱਝ ਜਾਂਦੀ ਹੈ ਤਾਂ ਅਰਜ਼ੀ ਵੈਧ ਨਹੀਂ ਰਹੇਗੀ। ਇਸ ਤੋਂ ਪਹਿਲਾਂ IRCC ਨੇ ਫ੍ਰੈਂਚ ਭਾਸ਼ਾ ਦੇ ਮੁਹਾਰਤ ਵਿੱਚ ਸ਼੍ਰੇਣੀ ਦੇ ਅੰਦਰ 4500 ਉਮੀਦਵਾਰਾਂ ਨੂੰ ਸੱਦਾ ਦਿੱਤਾ ਸੀ। CIC Times ਦੀ ਰਿਪੋਰਟ ਦੇ ਮੁਤਾਬਕ 21 ਮਾਰਚ ਨੂੰ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਕੈਨੇਡੀਅਨ ਨਾਗਰਿਕਤਾ IRCC ਨੇ ਫ੍ਰੈਂਚ ਭਾਸ਼ਾ ਦੀ ਮੁਹਾਰਤ ਲਈ express entry draw ਨੰਬਰ 341 ਦੇ ਤਹਿਤ 7500 ਵਿਦੇਸ਼ੀਆਂ ਨੂੰ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਸੱਦੇ ਭੇਜੇ। 7500 ਉਮੀਦਵਾਰਾਂ ਨੂੰ ਫ੍ਰੈਂਚ ਭਾਸ਼ਾ ਮੁਹਾਰਤ ਸ਼੍ਰੇਣੀ ਦੇ ਤਹਿਤ ਅਰਜ਼ੀਆਂ ਦੇਣ ਲਈ ਸੱਦਾ ਦਿੱਤਾ ਗਿਆ ਹੈ। ਇਸ ਸ਼੍ਰੇਣੀ ਦੇ ਤਹਿਤ ਅਰਜ਼ੀ ਦੇਣ ਲਈ ਸੱਦਾ ਦਿੱਤਾ ਤੇ ਇਸ ਡਰਾ ਵਿੱਚ ਲੋੜੀਂਦੇ ਘੱਟੋ-ਘੱਟ ਵਿਆਪਕ ਰੈਂਕਿੰਗ ਸਿਸਟਮ ਸਕੋਰ CRS 379 ਸੀ। ਜੇਕਰ ਇੱਕ ਤੋਂ ਵੱਧ ਉਮੀਦਵਾਰਾਂ ਦਾ ਸਭ ਤੋਂ ਘੱਟ ਸਕੋਰ ਹੈ ਤਾਂ ਕੱਟ ਆਫ ਉਸ ਤਰੀਕ ਸਮੇਂ ਦੇ ਆਧਾਰ ਤੇ ਹੁੰਦਾ ਜਦੋਂ ਉਹ ਆਪਣੀ express entry ਪ੍ਰੋਫਾਈਲ ਜਮ੍ਹਾਂ ਕਰਵਾਉਂਦੇ ਨੇ। ਡਰਾ ਨੰਬਰ 341, ਡਰਾ ਦੀ ਕਿਸਮ ਫ੍ਰੈਂਚ ਭਾਸ਼ਾ ਦੀ ਮੁਹਾਰਤ ਵਰਜਨ 1, ਆਖਰੀ ਤਰੀਕ 21 ਮਾਰਚ 2025, ਸੱਦੇ ਗਏ ਸਭ ਤੋਂ ਘੱਟ ਰੈਂਕ ਵਾਲੇ ਉਮੀਦਵਾਰ CRS score 379, ਜਾਰੀ ਕੀਤੇ ਗਏ ਸੱਦਿਆਂ ਦੀ ਗਿਣਤੀ 7500, ਲੋੜੀਂਦੇ ਰੈਂਕ 750 ਜਾਂ ਵੱਧ। ਟਾਈ ਬ੍ਰੇਕ ਨਿਯਮ 6 ਮਾਰਚ 2025 ਨੂੰ। ਤੇ ਉੱਥੇ ਦੱਸ ਦਈਏ ਕਿ ਕੈਪੀ ਹੈਵਿਸ ਰੈਂਕਿੰਗ ਸਿਸਟਮ CRS ਇੱਕ ਅੰਕ ਆਧਾਰ ਪ੍ਰਣਾਲੀ ਜਿਸ ਦੀ ਵਰਤੋਂ ਅਧਿਕਾਰੀ ਤੁਹਾਡੀ ਪ੍ਰੋਫਾਈਲ ਦਾ ਮੁਲਾਂਕਣ ਕਰਨ ਅਤੇ ਸਕੋਰ ਕਰਨ ਅਤੇ ਇਸ ਨੂੰ express entry ਪੂਲ ਵਿੱਚ ਦਰਜਾ ਦੇਣ ਲਈ ਪੇਸ਼ ਕਰਦੇ ਨੇ। ਇਸ ਦੀ ਵਰਤੋਂ ਤੁਹਾਡੇ ਹੁਨਰ, ਸਿੱਖਿਆ, ਭਾਸ਼ਾ ਯੋਗਤਾ, ਕੰਮ ਦੇ ਤਜਰਬੇ ਤੇ ਹੋਰ ਕਾਰਕਾਂ ਦਾ ਮੁਲਾਂਕਣ ਕਰਨ ਲਈ ਕੀਤੀ ਜਾਂਦੀ ਹੈ। ਅਰਜ਼ੀ ਦੇਣ ਦੇ ਲਈ ਸੱਦਾ ਪ੍ਰਾਪਤ ਕਰਨ ਲਈ ਤੁਹਾਡਾ CRS score ਤੁਹਾਡੇ ਸੱਦੇ ਦੇ ਦੌਰ ਦੇ ਘੱਟੋ-ਘੱਟ ਅੰਕ ਸਕੋਰ ਤੋਂ ਉੱਪਰ ਹੋਣਾ ਚਾਹੀਦਾ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।